ਸਤਿ ਸ੍ਰੀ ਅਕਾਲ ਮਾਈਓ ਜੀ ਨਾਮ ਹੈ ਤੇ ਕੀ ਕਹਿਣਾ ਚਾਹਾਂਗਾ ਅੱਜ ਦੇ ਵਾਗਿਰੂ ਜੀ ਦਾ ਖਾਲਸਾ ਵਾਗਿਰੂ ਜੀ ਦੀ ਫਤਿਹ ਦਾਸ ਸਮੀਰ ਸਿੰਘ ਮੈਨੇਜਰ ਗੁਰਦੁਆਰਾ ਹਾਜੀਤੋਂ ਸਾਹਿਬ ਪਟੰਡਾ ਅੱਜ ਸ਼ਹੀਦੀ ਦਿਹਾੜਾ 40 ਮੁਕਤਿਆਂ ਦਾ ਜੋ ਵੱਡੀ ਪੱਧਰ ਤੇ ਸ੍ਰੀ ਮੁਕਸਰ ਸਾਹਿਬ ਕੁੱਤੀ ਗੰਡੀ ਸਾਹਿਬ ਦੇ ਹਿਸਤਾਨ ਤੇ ਵਿਸ਼ਵ ਭਰ ਤੇ ਜਿੱਥੇ ਮਨਾਇਆ ਜਾ ਰਿਹਾ ਤੇ ਸ੍ਰੀ ਮੁਕਸਰ ਸਾਹਿਬ ਦੀ ਧਰਤੀ ਤੇ ਸ਼ਹੀਦੀ ਜੋੜ ਮੇਲ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਜਾ ਰਿਹਾ ਹੈ ਇਹ ਸ਼ਹੀਦ ਸਿੰਘ ਜੋ ਸ਼੍ਰੀ ਨੰਦਪੁਰ ਸਾਹਿਬ ਦੀ ਧਰਤੀ ਤੇ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਿਦਾਵਾ ਲਿਖ ਕੇ ਲੈਟਰ ਲਿਖ ਕੇ 1706 ਦੇ ਵਿੱਚ ਮਾਝੇ ਦੀ ਧਰਤੀ ਤੇ ਚਲੇ ਗਏ ਸਾਨੂੰ ਉੱਥੇ ਜਦ ਮਾਝੇ ਦੀ ਧਰਤੀ ਤੇ ਪਹੁੰਚੇ ਤਾਂ ਉਹਨਾਂ ਸੰਗਤਾਂ ਨੇ ਘਰ ਵਾਲਿਆਂ ਨੇ ਮਾਤਾ-ਪਿਤਾ ਕੋਲ ਜੀ ਨੇ ਸਮਝਾਉਣ ਕਰਕੇ ਵਾਪਸ 1706 ਦੇ ਵਿੱਚ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਖਿਮਾ ਜਾਂਚਣਾ ਲੈਣ ਵਾਸਤੇ ਮਕਸਰ ਜੋ ਖਦਰਾਨਾ ਕੇ ਖਦਰਾਨੇ ਦੀ ਢਾਬ ਕਰਕੇ ਮਸ਼ਹੂਰ ਸੀ ਉਸ ਧਰਤੀ 'ਤੇ ਪਹੁੰਚਦੇ ਨੇ ਅੱਜ ਦੇ ਦਿਨ ਜੋ 910 ਦੀ ਯਾਦ ਦੇ ਵਿੱਚ ਮਨਾਇਆ ਜਾ ਰਿਹਾ ਹੈ ਉਹਨਾਂ ਨੇ ਮੁਗਲ ਸਾਮਰਾਜ ਦੇ ਨਾਲ ਜੋ ਜ਼ਾਲਮ ਲੋਕ ਸੰਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕਰਨ ਵਾਸਤੇ ਖਦਰਾਨੇ ਦੀ ਢਾਬ ਤੇ ਬੋਲਤੀ ਸਨ ਉਹਨਾਂ ਦੇ ਨਾਲ ਜੂਝੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜੀ ਨੇ ਇਸ ਜੰਗ ਦੇ ਵਿੱਚ ਗੁਰਦਾਰ ਟਿੱਬੀ ਸਾਹਿਬ ਦੇ ਹਸਤਾਨ ਤੇ ਬੈਠ ਕੇ ਇਸ ਜੰਗ ਦੇ ਉੱਤੇ ਤੀਰਾਂ ਦੀ ਵਰਖਾ ਕੀਤੀ ਜਦ ਜੰਗ ਦੀ ਸਮਾਪਤੀ ਤੋਂ ਬਾਅਦ ਸਭ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਦਰਾਣੇ ਦੀ ਟਾਪ ਤੇ ਪਹੁੰਚ ਕੇ ਸਿੰਘਾਂ ਨੂੰ ਤਮਾਮ ਵਰ ਦੇ ਕੇ ਨਵਾਜਿਆ ਖਦਰਾਣਾ ਕਰ ਮੁਕਤ ਸਰ ਮੁਕਤ ਮੁਕਤ ਸਭ ਕੀਨ ਹੋਏ ਸਾਬ ਤੇ ਜੁੱਝਿਆ ਜਬਾ ਬੜੋ ਮਰਤਬੋ ਨੀਨ ਸਾਰੇ ਸਿੰਘਾਂ ਨੂੰ ਕਿਸੇ ਨੂੰ 10000 ਹੈ ਮੇਰਾ 30000 ਹੈ ਇਹ ਮੇਰਾ 20000 ਤੇ ਨਵਾਜ ਕੇ ਨਵਾਜਿਆ ਇਹ ਜਗੀਦਾਰ ਮਾਹ ਸਿੰਘ ਜੀ ਜੋ ਸੈਗਰੇਸ਼ਨ ਚਖਮਾ ਦੇ ਨਾਲ ਉਹਨਾਂ ਨੂੰ ਕਿਹਾ ਵੀ ਤੁਸੀਂ ਮੰਗੋ ਮਾਰਾ ਉਹਨਾਂ ਨੇ ਮੰਗ ਕੀਤੀ ਕਿ ਮਹਾਰਾਜ ਜੇ ਤਰੁੱਠੇ ਹੋ ਤੇ ਜਿਹੜਾ ਅਸੀਂ ਲੈਟਰ ਦਿੱਤਾ ਸੀ ਵਾਦਾਵਾ ਦਿੱਤਾ ਸੀ ਉਹ ਵਾਦਾਵਾ ਨੂੰ ਪਾੜ ਦਿਓ ਤੇ ਸਾਡੀ ਟੁੱਟੀ ਗੱਢ ਲਓ ਅੱਜ ਦੇ ਦਿਨ ਸਾਬ ਸਿਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸੇ ਦਾ ਜੋ ਟੁੱਟੀ ਸੀ ਉਹ ਲੈਟਰ ਨੂੰ ਪਾੜਿਆ ਵਾਦਾਵਾ ਤੋੜਿਆ ਤੇ ਵਾਦਾਵੇ ਵਾਦਾਵਾ ਪਾੜ ਕੇ ਸਿੰਘਾਂ ਦੇ ਨਾਲ ਜੋ ਟੁੱਟੀ ਗੱਡੀ ਤੇ ਇਸ ਤੋਂ ਅੱਜ ਪ੍ਰੇਰਣਾ ਮਿਲਦੀ ਹੈ ਅਸੀਂ ਵੀ ਸ੍ਰੀ ਗੁਰੂ ਰਣ ਸਾਹਿਬ ਜੀ ਦੇ ਲੜਨ ਲੱਗੇ ਉਹਨਾਂ ਸਿੰਘਾਂ ਦੀਆਂ ਸ਼ਹੀਦਿਆਂ ਦਾ ਤਾਂ ਹੀ ਫਾਇਦਾ ਹੈ ਕਿ ਜੋ ਸਾਡੀ ਗੁਰੂ ਸਾਹਿਬ ਦੇ ਨਾਲੋਂ ਜਾ ਸਿੱਖਸਾਂ ਦੇ ਨਾਲੋਂ ਟੁੱਟੀ ਐ ਉਹਨਾਂ ਵਖਰੇਵਿਆਂ ਨੂੰ ਦੂਰ ਕਰਦੇ ਹੋਏ ਸਟੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜ ਲੱਗੀ ਐ ਤੇ ਅਮਰਤਾਰੀ ਹੋ ਕੇ ਜੀਏ ਉਸੇ ਹੀ ਸਬੰਧ ਦੇ ਵਿੱਚ ਗੁਰਦੁਆਰਾ ਹਾਜੀਤਨ ਸਾਹਿਬ ਵਿਖੇ ਗੁਰਦੁਆਰਾ ਕਿਲਾ ਸਾਹਿਬ ਵਿਖੇ ਵੀ ਵੱਡੀ ਪੱਧਰ ਤੇ 40 ਮੁਕਤਿਆਂ ਦਾ ਜਾਂ ਮਾਲਵੇ ਦੇ ਹੋਰ ਜੋ ਸਿੰਘ ਸ਼ਹੀਦ ਹੋਏ ਆ ਉਹਨਾਂ ਦੀ ਯਾਦ ਦੇ ਵਿੱਚ ਭਾਰੀ ਜੋੜ ਮੇਲ ਲੱਗਾ ਹੋਇਆ ਵੱਡੀ ਗਿਣਤੀ ਵਿੱਚ ਸਾਰੇ ਵਰਗਾਂ ਦੇ ਲੋਕ ਆ ਕੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਧਾਰਮਿਕ ਦੀਵਾਨ ਲੱਗੇ ਹੋਏ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਾਜ਼ੂਰ ਨਤਮਸਤਕ ਹੋ ਰਹੇ ਨੇ ਮੈਂ ਅੱਜ ਦੇ ਦਿਨ ਤੇ ਸਾਰੀਆਂ ਸੰਗਤਾਂ ਦਾ ਕੋਟਾਣਕੋਟ ਧਨਵਾਦ ਕਰਦਾ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਾਣਕੋਟ ਪ੍ਰਣਾਮ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ